ਬਠਿੰਡਾ ਤੋਂ ਕੰਗਣਾ ਰਣੌਤ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਕੰਗਣਾ ਰਣੌਤ 29 ਸਤੰਬਰ ਨੂੰ ਬਠਿੰਡਾ ਦੀ ਅਦਾਲਤ ਵਿੱਚ ਹੋਵੇਗੀ ਪੇਸ਼, ਐਸਐਸਪੀ ਦੇ ਰਾਹੀਂ ਭੇਜੇ ਜਾਣਗੇ ਸੰਮਣ। ਮਾਨਯੋਗ ਸੁਪਰੀਮ ਕੋਰਟ ਵੱਲੋਂ ਕੀਤੀ ਉਸਦੀ ਪਟੀਸ਼ਨ ਰੱਦ। ਪਿੰਡ ਬਹਾਦਰਗੜ੍ਹ ਜੰਡੀਆਂ ਦੀ ਇੱਕ ਬਜ਼ੁਰਗ ਮਹਿਲਾ ਔਰਤ ਜੋ ਕਿਸਾਨੀ ਸੰਘਰਸ਼ ਵੇਲੇ ਸੰਘਰਸ਼ ਦੇ ਵਿੱਚ ਦਿੱਲੀ ਵਿਖੇ ਗਈ ਹੋਈ ਸੀ, ਤਾਂ ਕੰਗਣਾ ਰਣੌਤ ਵੱਲੋਂ ਆਪਣੇ ਟਵਿੱਟਰ ਅਕਾਊਂਟ ਤੇ ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਹੈ, ਜੋ ਅਪਮਾਨਜਨਕ ਸ਼ਬਦਾਵਲੀ ਹੈ, ਉਹ ਬੋਲੀ ਗਈ ਸੀ, ਜਿਸ ਨੂੰ ਲੈ ਕੇ ਇਸ ਬੇਬੇ ਦੇ ਵਕੀਲ ਦਾ ਕਹਿਣਾ ਹੈ ਕਿ ਜੋ ਉਸਨੇ ਸ਼ਬਦਾਵਲੀ ਬੋਲੀ ਸੀ, ਉਸ ਨੂੰ ਲੈ ਕੇ ਸਾਡੇ ਵੱਲੋਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਸੀ ਅਤੇ ਇੱਥੋਂ ਇਹ ਜਦੋਂ ਇਹ ਆਪਣਾ ਕੰਗਣਾ ਰਣੌਤ ਨੇ ਉਸ ਤੋਂ ਬਾਅਦ ਇਹ ਜਿਹੜਾ ਆਪਣਾ ਫੈਸਲਾ ਸੀ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਉਸ ਵੱਲੋਂ ਦਾਇਰ ਕੀਤੀ ਗਈ ਅਤੇ ਹਾਈ ਕੋਰਟ ਵੱਲੋਂ ਵੀ ਉਸਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਗਿਆ। ਤਾਂ ਫਿਰ ਉਸਨੇ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਅਤੇ ਹੁਣ ਸੁਪਰੀਮ ਕੋਰਟ ਵੱਲੋਂ ਵੀ ਉਸਦਾ ਜਿਹੜਾ ਹੈ ਇਹ ਜਿਹੜਾ ਉਹਦੀ ਪਟੀਸ਼ਨ ਆ ਉਹ ਰੱਦ ਕਰ ਦਿੱਤੀ ਗਈ ਹੈ। ਹੁਣ 29 ਤਰੀਕ ਇਸ ਦੀ ਜਿਹੜੀ ਹੈ ਉਹ ਬਠਿੰਡਾ ਦੀ ਅਦਾਲਤ ਦੇ ਵਿੱਚ ਹੈ ਅਤੇ ਹੁਣ ਉਹ ਬਠਿੰਡਾ ਦੇ ਐਸਐਸਪੀ ਦੇ ਰਾਹੀਂ ਕੰਗਣਾ ਰਣੌਤ ਨੂੰ ਜਿਹੜਾ ਹੈ ਉਹ ਸੰਮਣ ਭੇਜਣਗੇ ਤੇ ਹੁਣ ਕੰਗਣਾ ਰਣੌਤ ਬਠਿੰਡਾ ਦੀ ਅਦਾਲਤ ਦੇ ਵਿੱਚ ਆਵੇਗੀ। ਦੱਸ ਦਈਏ ਕਿ ਇਹ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਕੰਗਣਾ ਰਣੌਤ ਹੁਣ ਇਸ ਟਾਈਮ ਮੰਡੀ ਤੋਂ, ਇਹ ਹਿਮਾਚਲ ਦੀ ਮੰਡੀ ਤੋਂ ਮੈਂਬਰ ਪਾਰਲੀਮੈਂਟ ਹੈ ਅਤੇ ਹੁਣ ਬਠਿੰਡਾ ਦੀਆਂ ਅਦਾਲਤਾਂ ਦੇ ਵਿੱਚ ਆ ਕੇ ਉਸ ਨੂੰ ਆਪਣਾ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਹੋਣਾ ਪਵੇਗਾ ਤੇ ਆਪਣਾ ਪੱਖ ਹੈ ਜਿਹੜਾ ਉਹ ਦੇਣਾ ਪਵੇਗਾ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੀ ਹੈ ਉਹ ਬਜ਼ੁਰਗ ਮਹਿਲਾ ਬੇਬੇ ਅਤੇ ਐਡਵੋਕੇਟ ਰਘਵੀਰ ਸਿੰਘ।
ਮੇਰਾ ਨਾਮ ਮਹਿੰਦਰ ਕੌਰ ਹੈ ਜੀ।
ਮਾਤਾ, ਜਿਹੜੀ ਕੰਗਨਾ ਨੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ, ਉਹ ਰੱਦ ਹੋ ਗਈ ਹੈ ਉਹਨਾਂ ਦੀ, ਤੇ ਕੀ ਮਤਲਬ ਕਹੋਗੇ, ਕੀ ਮਾਮਲਾ ਕੀ ਹੋਇਆ ਸੀ ਪੂਰਾ ਤੇ ਹੁਣ ਤੁਸੀਂ ਕੀ ਕਹੋਗੇ?
ਅਸੀਂ ਵੀਰ ਜੀ, ਮਾਮਲਾ ਸੀ ਰਾਤ ਸਾਨੂੰ ਕਹਿੰਦੀ ਸੀ ਕਿ ਇਹ ਔਰਤਾਂ ਕਿਸਾਨੀ 100-100 ਰੁਪਏ ਤੇ ਦਿਹਾੜੀਆਂ ਆਉਂਦੀਆਂ। ਸਾਨੂੰ ਉਹਨੇ ਇਹੀ ਰੰਜਿਸ਼ ਵਾਲੀ ਗੱਲ ਆਖੀ, ਅਸੀਂ ਦਿਹਾੜੀਆਂ ਕਿੱਥੇ ਕਰਨ ਜਾਂਦੇ ਹਾਂ, ਅਸੀਂ ਦਿਹਾੜੀਆਂ ਨਹੀਂ ਕਰਦੇ। ਅਸੀਂ ਤਾਂ ਧਰਨਿਆਂ ਤੇ ਜਾਂਦੇ ਹੁੰਦੇ ਸੀ, ਕਿਸਾਨ ਭਰਾ ਲੈ ਜਾਂਦੇ ਸੀ ਸਾਡੇ ਵੀਰ ਭਰਾ, ਤੇ ਮੋਦੀ ਸਰਕਾਰ ਨੇ ਕਿਹਾ ਸੀ ਮੈਂ ਜ਼ਮੀਨਾਂ ਤੁਹਾਡੀਆਂ ਰੱਦ ਕਰਨਾ, ਪਲਾਟ ਬਣਾਉਣੇ, ਤੇ ਕਿਸਾਨ ਭਾਈ ਚੱਲ ਚਾ ਉੱਠੇ ਵੀ ਸਾਥੋਂ ਦਿਹਾੜੀ ਨਹੀਂ ਹੋਣੀ, ਤੇ ਸਾਡੇ ਗੁਰੂਆਂ ਪੀਰਾਂ ਦਾਦੇ ਪੜਦਾਦਿਆਂ ਦੀ ਜਾਇਦਾਦ ਹੈ, ਅਸੀਂ ਛੱਡਾਂਗੇ ਨਹੀਂ, ਮਰਾਂਗੇ ਜਾਂ ਮਾਰਾਂਗੇ, ਛੱਡਣੀ ਨਹੀਂ ਗੀ, ਮਰ ਜਾਵਾਂਗੇ। ਇਸ ਕਰਕੇ ਭਾਈ ਸਰਕਾਰ ਨੂੰ ਰੋਸ ਵਿਖਾਉਂਦੇ ਸੀ ਕਿਸਾਨ, ਤੇ ਸਾਨੂੰ ਵੀ ਕਹਿੰਦੇ ਸੀ, ਚਲੋ ਮਾਤਾ ਫਿਰ ਘਰੇ ਬੈਠੇ ਕੀ ਕਰਦੇ ਹੋ? ਸਾਡੇ ਪੁੱਤ ਪਾਤਾਂ ਦੀ ਜਾਇਦਾਦ ਹੁੰਦੀ, ਫਿਰ ਜਿਉਣਾ ਘਰੇ ਬੈਠਣਾ ਸਾਨੂੰ ਕੀ ਆਖ ਭਾਈ। ਤੇ ਅਸੀਂ ਫਿਰ ਨਾਲ ਜਾਣਾ ਹੀ ਸੀ, ਅਸੀਂ ਆਖਦੇ ਅਸੀਂ ਮੂਹਰੇ ਜਾਵਾਂਗੇ ਭਾਈ, ਅਸੀਂ ਤਾਂ ਮਰੀ ਚੰਗੀ ਦੀ ਆਹ ਚੱਕਰ ਸੀ ਬਿੱਲੋ।
ਮਾਤਾ, ਜਿਹੜਾ ਤੁਸੀਂ ਕੇਸ ਕੀਤਾ ਸੀਗਾ ਬਠਿੰਡਾ, ਉਹਦੇ ਖਿਲਾਫ ਜਿਹੜੀ ਪਟੀਸ਼ਨ ਉਹਨੇ ਪਾਈ ਹਾਈ ਕੋਰਟ, ਉਹ ਤੋਂ ਰੱਦ ਹੋ ਗਈ ਹੈ। ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਕਦੇ ਕੇਸ ਸੀ?
ਹੁਣ ਅਸੀਂ ਕੀ ਕਰਨਾ ਚਾਹੁੰਦੇ, ਜਦੋਂ ਕਿਸਾਨਾਂ ਦੀ ਰਾਏ ਨਾਲ ਚੱਲਾਂਗੇ, ਜਿਵੇਂ ਉਹ ਆਖਣ ਕਿਵੇਂ ਹੋਇਆ, ਕੰਗਣਾ ਨੇ ਕੀ ਕਰਿਆ ਜਾਂ ਕਿਉਂ ਰੱਦ ਹੋ ਗਈ, ਤੇ ਚਲੋ ਭਾਈ ਵੀ ਉਹੋ ਜਿਹਾ ਸਮਾਂ ਸੋਚਿਆ ਜਾਊਗਾ। ਤੇ ਰੱਦ ਹੋਈ ਤਾਂ ਵੀ ਅਸੀਂ ਤਾਂ ਚੰਗਾ ਹੋਇਆ, ਮਹਾਰਾਜ ਨੇ ਸੋਹਣੀ ਸੁਣ ਲਈ। ਜਿਵੇਂ ਲੋਕਾਂ ਨੂੰ ਮੇਰੇ ਵਰਗੇ ਨੂੰ ਤਪਾਉਂਦੀ ਹੈ ਤੇ ਫਿਰ ਉਹ ਤਾਂ ਵੀ ਫਿਰ ਮੇਰਾ ਪਤਾ ਹੀ ਆ ਵੀ ਦਵਾ ਦਿੰਦੇ ਆ। ਬੁੱਢੇ ਹੋਏ ਨੂੰ ਅਗਲਾ ਬੁੱਢਾ ਹੋਇਆ ਲੱਗਦਾ, ਰੱਬ ਵਰਗਾ ਹੋ ਜਾਂਦਾ ਅਗਲਾ। ਤੇ ਨਿਰਵੈਰ ਹੁੰਦਾ ਹੈ। ਬੁੱਢਿਆਂ ਤੇ ਵਾਰ ਕਰਨਾ, ਬੱਚਿਆਂ ਤੇ ਕਰਨਾ, ਤੇ ਇੱਕ ਬੁੱਢੇ ਤੇ ਕੋਈ ਜਨਾਨੀ ਤੇ ਵਾਰ ਤਾਂ ਮਾੜਾ ਹੀ ਹੁੰਦਾ। ਤੇ ਉਹ ਚਿੱਟੀ ਸੀ ਭਾਈ ਪੈਸਿਆਂ ਦੇ ਹੰਕਾਰ ਚ ਤੇ ਵੀ ਮਸ਼ਕਰੀਆਂ ਕਰਦੀ ਸੀ ਵੀ 100-100 ਰੁਪਏ ਚ ਆਉਂਦੀਆਂ ਔਰਤਾਂ। ਭਾਈ ਮੋਦੀ ਸਾਹਿਬ ਦੇ ਹੱਕ 'ਚ ਜਾਂਦੀ ਸੀ, ਉਹਨੂੰ ਐਂ ਸੀ ਪਤਾ ਸੀ ਟਿਕਟ ਦਾ ਹੀ ਲਾਲਚ ਸੀ ਉਹਨੂੰ, ਮੈਨੂੰ ਮੋਦੀ ਸਾਹਿਬ ਟਿਕਟ ਦੇਣਗੇ। ਉਹਨੇ ਆਪਦੀ ਉਹਦੀ ਆਸ਼ਾ ਪੂਰੀ ਹੋ ਗਈ। ਆਹ ਚੱਕਰ ਸੀ ਬੱਚੇ।
ਇਹ ਮਾਤਾ, ਜਿਹੜਾ ਤੁਸੀਂ ਕੇਸ ਕੀਤਾ ਸੀ ਬਠਿੰਡਾ, ਉਹਨੇ ਹਾਈ ਕੋਰਟ 'ਚ ਪਾਤਾ ਸੀਗਾ ਵੀ ਕੇਸ ਨੂੰ ਰੱਦ ਕੀਤਾ ਜਾਵੇ, ਉਹ ਕੋਰਟ ਨੇ ਮਤਲਬ ਤੁਹਾਡਾ ਕੇਸ ਉਵੇਂ ਹੀ ਰੱਖਤਾ ਹੈ।
ਅੱਛਾ।
ਤੇ ਹੁਣ ਤੁਸੀਂ ਮਤਲਬ ਕੀ ਕਹਿਣਾ ਚਾਹੋਗੇ ਉਹ 'ਚ? ਕੋਰਟ ਵੱਲੋਂ ਤੁਸੀਂ ਜਿਹੜਾ ਅੱਜ ਕੀਤਾ ਉਹਨਾਂ ਦੇ ਮਤਲਬ ਪਟੀਸ਼ਨ ਰੱਦ ਕਰਤੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਤੇ ਫਿਰ ਚੱਲ ਪਊ, ਵਕੀਲ ਹੁਣ ਵੀ ਕਰਿਆ ਗਿਆ ਤੇ ਫਿਰ ਚੱਲੂਗਾ ਤਾਂ ਉਹ ਤਾਂ ਚੱਲਣਾ ਹੀ ਚੱਲਣਾ, ਜਿਹੜਾ ਫੈਸਲਾ ਤਾਂ ਕਰੂ ਵਕੀਲ। ਤੇ ਅਦਾਲਤ ਦਾ ਕੰਮ, ਜੱਜ ਦੇ ਫੈਸਲਾ ਹੈ। ਕੋਈ ਐ ਥੋੜ੍ਹਾ ਵੀ ਰੱਦ ਹੋ ਜਾਊਗਾ, ਫੈਸਲਾ ਜ਼ਰੂਰ ਹੋਊਗਾ। ਮਹਾਰਾਜ ਸੁਣੂ ਸਾਡੀ ਬੇਨਤੀ ਤੇ ਸਾਡੇ ਹੱਕ 'ਚ ਕਰ ਦੇਊਗਾ।
ਤੇ ਅਜੇ ਤੱਕ ਜਿਹੜਾ ਮਾਤਾ ਹੋਇਆ, ਉਹ ਤਾਂ ਤੁਹਾਡੇ ਹੱਕ 'ਚ ਹੀ ਜਾ ਰਿਹਾ ਅਜੇ ਤੱਕ ਤਾਂ ਕੇਸ ਜਿਹੜਾ।
ਤੇ ਫਿਰ ਸਾਡੀ ਸੁਣਵਾਈ ਕਰਨਗੇ, ਸਾਨੂੰ ਪੁੱਛਣ, ਵਕੀਲ ਸੱਦੂਗਾ ਨਾ ਸਾਨੂੰ। ਪੇਸ਼ੀ ਅਸੀਂ ਪੇਸ਼ ਹੋ ਜਾਵਾਂਗੇ ਆ ਕੇ, ਕੀ ਪੁੱਛੂਗਾ। ਤੇ ਜਿਹੜਾ ਕੋਈ ਸਾਥੋਂ ਸਭ ਮਹਾਰਾਜ ਦਾ ਜਿਵੇਂ ਹੁਕਮ ਹੋਊ, ਉਵੇਂ ਅਸੀਂ ਕਰ ਲਾਂਗੇ ਭਾਈ। ਹਿੰਮਤ ਕਿਉਂ ਹਾਰ ਗਏ ਵੀ ਜਿਹਨੇ ਜਿਹੜਾ ਆਪਣੇ ਗੁਰੂਆਂ ਪੀਰਾਂ ਨੇ ਤੱਤੀਆਂ ਤਵਾਂ ਤੇ ਰਹਿ ਗਏ, ਤੇ ਸੀਸ ਕਟਾਏ ਗਏ, ਤੇ ਅਸੀਂ ਵੀ ਉਹਦੇ ਬੱਚੇ ਹੀ ਆ। ਅਸੀਂ ਵੀ ਕਿਸਾਨਾਂ ਇਹਨਾਂ ਦੇ ਬਰਾਬਰ ਹੀ ਰਹਾਂਗੇ, ਫਿਰ ਇਕੱਲੇ ਤਾਂ ਨਿਖੜ ਨਹੀਂ ਸਕਦੇ, ਜਿਵੇਂ ਆਖਣਗੇ ਉਵੇਂ ਹੀ ਕਰਾਂਗੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਇੱਥੇ ਆਪਣਾ ਕੰਗਣਾ ਰਣੌਤ ਕਦੋਂ ਆ ਰਹੀ ਹੈ?
ਰਘਬੀਰ ਸਿੰਘ ਬੈਣੀਵਾਲ ਨਾਮ ਹੈ ਜੀ ਮੇਰਾ। ਕੰਗਣਾ ਰਣੌਤ ਸਰ, ਇੱਥੇ ਹੁਣ ਜਿਹੜੀ ਨੈਕਸਟ ਡੇਟ ਕੋਰਟ ਨੇ ਟ੍ਰਾਇਲ ਦੇ ਵਿੱਚ ਰੱਖੀ ਹੈ, ਉਹ 29/9 ਰੱਖੀ ਗਈ ਹੈ ਜੀ, ਕੰਗਣਾ ਰਣੌਤ ਦੀ ਸਮਨਿੰਗ ਵਾਲੇ ਕੇਸ ਦੇ ਵਿੱਚ।
ਕੀ ਮਾਮਲਾ ਸੀ ਸਾਰਾ ਜੀ, ਗੱਲ ਕਰੀਏ ਤਾਂ ਇਹ?
ਮਾਮਲਾ ਸਰ ਇਹ ਕੇਂਦਰ ਸਰਕਾਰ ਵੱਲੋਂ 2021 ਚ ਖੇਤੀ ਬਿੱਲ ਲਾਗੂ ਕਰਨ ਬਾਰੇ ਜੋ ਬਿੱਲ ਪਾਸ ਹੋਇਆ ਸੀ, ਉਹਦੇ ਸੰਬੰਧ ਵਿੱਚ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਧਰਨਾ ਲਾਇਆ ਸੀ, ਪੀਸਫੁਲ ਪ੍ਰੋਟੈਸਟ। ਉਹਦੇ ਵਿੱਚ ਇਹ ਸਾਡੇ ਜਿਹੜੇ ਕੰਪਲੇਨੈਂਟ ਨੇਗੇ ਮਹਿੰਦਰ ਕੌਰ, ਇਹ ਵੀ ਗਏ ਸੀਗੇ, ਇੱਕ ਕਿਸਾਨ ਦੀ ਪਤਨੀ, ਕਿਸਾਨ ਦੀ ਮਾਤਾ ਹੋਣ ਦੇ ਨਾਤੇ। ਤਾਂ ਕੰਗਣਾ ਰਣੌਤ ਨੇ ਆਪਦੇ ਟਵਿੱਟਰ ਅਕਾਊਂਟ ਤੋਂ ਇੱਕ ਟਵੀਟ ਪੋਸਟ ਕੀਤੀ ਸੀ, ਜਿਹਦੇ ਵਿੱਚ ਉਹਨੇ ਮਾਤਾ ਮਹਿੰਦਰ ਕੌਰ ਦੀ ਫੋਟੋ ਪੋਸਟ ਕਰਕੇ ਤੇ ਨਾਲ ਕਮੈਂਟ ਲਿਖਿਆ ਸੀ ਕਿ ਇਹੋ ਜਿਹੀਆਂ ਲੇਡੀਜ਼ 100-100 ਰੁਪਏ 'ਚ ਧਰਨੇ ਵਾਸਤੇ ਮਿਲ ਜਾਂਦੀਆਂ, ਜਿਹਦੇ ਕਰਕੇ ਕਿ ਉਸ ਚੀਜ਼ ਨਾਲ ਮਾਤਾ ਮਹਿੰਦਰ ਕੌਰ ਦੀ ਜਿਹੜੀ ਆਪਦੇ ਰਿਸ਼ਤੇਦਾਰਾਂ 'ਚ, ਸਮਾਜ 'ਚ ਕਾਫੀ ਜ਼ਿਆਦਾ ਇਨਸਲਟ ਹੋਈ ਵੀ ਹੋ ਸਕਦਾ ਇਹ ਬਾਕੀ ਪੈਸੇ ਲੈ ਕੇ ਗਏ ਹੋਣ। ਤਾਂ ਉਹਦੇ ਸੰਬੰਧ 'ਚ ਅਸੀਂ ਫਿਰ ਕੋਰਟ ਦੇ ਵਿੱਚ 499, 500 IPC ਦੇ ਅੰਡਰ ਕੰਪਲੇਂਟ ਫਾਈਲ ਕੀਤੀ ਸੀ, ਜਿਹਦੇ ਵਿੱਚ 2022 ਦੇ ਵਿੱਚ ਆਨਰੇਬਲ ਮਿਸ ਤਨਵੀ ਗੁਪਤਾ ਦੀ ਕੋਰਟ ਨੇ ਕੰਗਣਾ ਰਣੌਤ ਨੂੰ ਸਮਨ ਇਸ਼ੂ ਕੀਤੇ ਸੀ। ਉਸ ਤੋਂ ਬਾਅਦ ਕੰਗਣਾ ਰਣੌਤ ਨੇ ਉਹ ਸਮਨਿੰਗ ਆਰਡਰ ਦੇ ਅਗੇਂਸਟ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਆਸ਼ਿੰਗ ਪਟੀਸ਼ਨ ਫਾਈਲ ਕੀਤੀ ਸੀ ਉਹ ਸਮਨ ਆਰਡਰ ਦੇ ਅਗੇਂਸਟ, ਜਿਹੜੀ ਕਿ 1/8/2025 ਨੂੰ ਹਾਈ ਕੋਰਟ ਨੇ ਡਿਸਮਿਸ ਕਰਤੀ ਸੀ ਜੀ।
ਉਸ ਤੋਂ ਬਾਅਦ ਫਿਰ ਅੱਗੇ ਕਿੱਥੇ ਗਈ ਚਲੀ?
ਉਸ ਤੋਂ ਬਾਅਦ ਸਰ, ਜਦੋਂ ਆਨਰੇਬਲ ਹਾਈ ਕੋਰਟ ਨੇ ਜਦੋਂ ਪਟੀਸ਼ਨ ਖਾਰਜ ਕੀਤੀ ਤਾਂ ਅਸੀਂ ਸ਼੍ਰੀ ਵੀਰ ਸਿੰਘ ਦੀ ਕੋਰਟ ਦੇ ਵਿੱਚ ਟ੍ਰਾਇਲ ਨੂੰ ਕੰਟੀਨਿਊ ਕਰਨ ਲਈ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹੜੀ ਉਹਨਾਂ ਨੇ 18/8 ਤੇ ਰੱਖੀ ਸੀ। 18/8 ਨੂੰ ਸਮਨਿੰਗ ਕੀਤੀ ਸੀ ਥਰੂ ਐਸਐਸਪੀ ਤੇ 15/9 ਡੇਟ ਰੱਖੀ ਸੀਗੀ ਜੀ ਹੀਅਰਿੰਗ ਲਈ। ਪਰ ਮੀਨ ਟਾਈਮ ਕੰਗਣਾ ਰਣੌਤ ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਹਾਈ ਕੋਰਟ ਆਰਡਰ ਦੇ ਅਗੇਂਸਟ ਜਿਹੜੀ ਪਟੀਸ਼ਨ ਫਾਈਲ ਕੀਤੀ ਸੀ, ਪਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੀ ਪਟੀਸ਼ਨ ਐਡਮਿਟ ਨਹੀਂ ਕੀਤੀ। ਫਸਟ ਹੀਅਰਿੰਗ ਤੇ ਡਿਸਮਿਸ ਕਰਤੀ ਸੀ ਜੀ ਵਿਦਆਊਟ ਐਡਮਿਸ਼ਨ, ਜਿਹਦੇ ਕਰਕੇ ਹੁਣ ਕੋਰਟ ਨੇ ਉਹ ਜਿਹੜਾ ਸਮਨਿੰਗ ਆਰਡਰ ਸੀਗਾ, ਉਹ ਪਹਿਲਾਂ ਸ਼ਾਰਟੇਜ ਆਫ ਟਾਈਮ ਕਰਕੇ ਉਹ ਐਗਜ਼ੀਕਿਊਟ ਨਹੀਂ ਹੋ ਸਕਿਆ। ਤਾਂ ਕਰਕੇ ਹੁਣ ਨਵੇਂ ਜੋ ਨੋਟਿਸ ਹੈ, ਸਮਨਿੰਗ ਪ੍ਰੋਸੈਸ ਹੈ, through SSP Bathinda honourable court ਨੇ ਇਸ਼ੂ ਕੀਤਾ ਹੈ।
ਕਦੋਂ ਹੁਣ ਆਉਣਗੇ ਕੰਗਣਾ?
ਹੁਣ ਸਰ, ਇਹਦੇ ਵਿੱਚ 29/9 ਡੇਟ ਰੱਖੀ ਗਈ ਹੈਗੀ ਫॉर ਅਪੀਅਰੈਂਸ ਆਫ ਅਕਿਊਜ਼ਡ।
ਫਿਰ ਇੱਥੇ ਆਉਣਗੇ ਕੰਗਣਾ ਰਣੌਤ?
ਆਉਣਾ ਪੈਣਾ ਜੀ, ਜ਼ਰੂਰ ਆਉਣਾ ਪੈਣਾ।
ਕੀ ਲੱਗਦਾ ਤੁਹਾਨੂੰ, ਜਿਹੜੇ ਇਸ ਤਰ੍ਹਾਂ ਬੋਲਦੇ ਨੇ ਬਾਲੀਵੁੱਡ ਦੇ ਐਕਟਰ ਜਿਹੜੇ ਨੇ, ਉਹ ਸਾਡੇ ਕਿਸਾਨਾਂ ਖਿਲਾਫ ਬੋਲਦੇ ਨੇ, ਕਿਸੇ ਖਿਲਾਫ ਬੋਲਦੇ ਨੇ, ਇਹ ਠੀਕ ਹੈ?
ਦੇਖੋ ਸਰ, ਇਹ ਇਹਨਾਂ ਨੂੰ ਇਹਨਾਂ ਦੇ ਚਾਹਣ ਵਾਲੇ ਭਾਵੇਂ ਉਹ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋਣ, ਭਾਵੇਂ ਇੰਸਟਾਗ੍ਰਾਮ ਲਾ ਲਓ, ਟਵਿੱਟਰ ਲਾ ਲਓ, ਇਹਨਾਂ ਦੇ ਕਰੋੜਾਂ ਦੀ ਗਿਣਤੀ 'ਚ ਫਾਲੋਅਰ ਨੇ। ਲੋਕ ਇਹਨਾਂ ਨੂੰ ਫੋਲੋ ਕਰਦੇ ਨੇ, ਇਹਨਾਂ ਦੀ ਕਾਪੀ ਕਰਦੇ ਨੇ, ਇਹਨਾਂ ਦੇ ਸਟਾਈਲ ਦੀ ਕਾਪੀ ਕਰਦੇ ਨੇ, ਇਹਨਾਂ ਦੇ ਬਿਹੇਵੀਅਰ ਦੀ ਵੀ ਜੋ ਯੰਗਸਟਰ ਨੇ ਕਾਪੀ ਕਰਦੇ ਨੇ। ਜੇ ਆਪਣੇ ਸਮਾਜ ਦੇ ਸਿਰਜਣਹਾਰੇ ਇਸ ਤਰ੍ਹਾਂ ਦੇ ਹੋਣਗੇ ਤਾਂ ਫਿਰ ਸਮਾਜ ਦੀ ਆਪਾਂ ਇਹਨਾਂ ਤੋਂ ਇੱਕ ਚੰਗੇ ਸਮਾਜ ਦੀ ਕੀ ਉਮੀਦ ਕਰ ਸਕਦੇ ਹਾਂ? ਇਹਨਾਂ ਦਾ ਕਿਸਾਨਾਂ ਪ੍ਰਤੀ, ਬਜ਼ੁਰਗਾਂ ਪ੍ਰਤੀ ਇਸ ਤਰ੍ਹਾਂ ਦਾ ਕਮੈਂਟ ਕਰਨਾ, ਇਹ ਇੱਕ ਆਪੱਤੀਜਨਕ ਕੰਮ ਹੈ ਜੀ ਇਹਨਾਂ ਦਾ।
ਵਿਵਾਦਾਂ 'ਚ ਰਹਿੰਦੀ ਅਕਸਰ ਹੀ ਜੇ ਗੱਲ ਕਰੀਏ ਤਾਂ ਹੁਣ ਇਸ ਟਾਈਮ ਐਮਪੀ ਨਹੀਂ, ਇਹ ਐਮਪੀ ਵੀ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਸਰ, ਹਰ ਇਨਸਾਨ ਦੀ ਵੱਖਰੀ ਮੈਂਟੈਲਿਟੀ ਹੈਗੀ। ਚਲੋ ਜੇ ਉਹ ਇਨਸਾਨ ਕਿਸੇ ਬਾਰੇ ਵੀ ਗਲਤ ਬੋਲੂਗਾ ਤਾਂ ਦੇਖੋ ਹਰ ਇਨਸਾਨ ਡਾਂਗ ਚੱਕ ਕੇ ਲੜਾਈ ਨਹੀਂ ਕਰ ਸਕਦਾ। ਤਾਂ ਅਦਾਲਤਾਂ ਹਰੇਕ ਜ਼ੁਲਮ ਜਿਸ ਤੇ ਹੋਇਆ ਇਨਸਾਨ ਤੇ, ਉਸ ਵਾਸਤੇ ਅਦਾਲਤਾਂ ਬਣੀਆਂ ਨੇ। ਬੰਦਾ ਅਦਾਲਤ ਦੇ ਵਿੱਚ ਜਾਂਦਾ ਹੈ, ਆਪਦੀ ਚਾਰਾਜੋਈ ਕਰਦਾ ਹੈਗਾ ਤੇ ਇਨਸਾਫ ਦੀ ਉਮੀਦ ਕਰਦਾ ਹੈ।
ਕਿਸ ਤਰ੍ਹਾਂ ਦੀ ਉਮੀਦ ਦੀ ਤੁਸੀਂ ਤੁਹਾਡੇ ਵਾਸਤੇ ਆਈ ਹੈ?
ਦੇਖੋ ਸਰ, ਮਾਤਾ ਮਹਿੰਦਰ ਕੌਰ ਇੱਕ ਸਾਫ਼ ਸੁਥਰੇ ਕਰੈਕਟਰ ਵਾਲੀ ਲੇਡੀ ਹੈ, ਜਿਹੜੀ ਇੰਨੀ 70 ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਆਪਦੇ ਕਿਸਾਨਾਂ ਨਾਲ ਦਿੱਲੀ ਧਰਨੇ ਤੇ ਪਹੁੰਚੀ।
ਖੇਤੀ ਕਰਦਾ ਸਾਰਾ, ਉਹਨਾਂ ਦੀ ਆਮਦਨ ਦਾ ਇੱਕੋ ਇੱਕ ਸਾਧਨ ਹੈ ਖੇਤੀ। ਤਾਂ ਦੇਖੋ, ਜੇ ਉਹ ਇੱਕ ਖੇਤੀ ਧੰਦਾ ਕਰਨ ਵਾਲੇ ਇਨਸਾਨ ਨਾਲ ਇਸ ਤਰ੍ਹਾਂ ਦੀ ਉਹਦੀ ਇਨਸਲਟ ਹੋਊਗੀ, ਤਾਂ ਉਹ ਅਦਾਲਤ ਦੇ ਵਿੱਚ ਚਾਰਾਜੋਈ ਕਰੂਗਾ ਜੀ, ਤੇ ਉਹਦੀ ਸਮਾਜ ਵਿੱਚ, ਉਹਦੇ ਰਿਸ਼ਤੇਦਾਰਾਂ ਵਿੱਚ, ਪਿੰਡ ਵਿੱਚ ਇਸ ਚੀਜ਼ ਨਾਲ ਉਹਦੀ ਕਾਫੀ ਜ਼ਿਆਦਾ ਇਨਸਲਟ ਹੋਈ। ਇਸ ਕਰਕੇ ਉਹਨਾਂ ਨੇ ਆਨਰੇਬਲ ਕੋਰਟ ਦੇ ਵਿੱਚ ਕੰਪਲੇਂਟ ਫਾਈਲ ਕੀਤੀ ਹੈ।
ਕਿਸ ਤਰ੍ਹਾਂ ਦੀ ਕੋਈ ਸਮਝੌਤੇ ਦੀ ਗੱਲ ਨਹੀਂ ਚੱਲੀ ਜੀ ਕੰਪਲੀਟ ਜੀ, ਉਹਨਾਂ ਵੱਲੋਂ ਕੋਈ ਸਮਝੌਤੇ ਦੀ ਆਫਰ?
ਨਹੀਂ ਸਰ, ਮੇਰੇ ਕੋਲੇ ਕੋਈ ਇਸ ਤਰ੍ਹਾਂ ਦਾ ਨਹੀਂ ਕੋਈ ਮੈਟਰ ਆਇਆ। ਦੇਖੋ, ਬਾਕੀ ਉਹਨਾਂ ਦੀ ਮਰਜ਼ੀ ਹੈ ਜੀ ਕੰਪਲੇਨੈਂਟ ਦੀ। ਜੇ ਦੇਖੋ ਸਮਝੌਤੇ ਵਾਸਤੇ ਉਹ ਮਾਤਾ ਮੈਨੂੰ ਅਕਸਰ ਕਹਿੰਦੇ ਹੁੰਦੇ ਸੀ ਜਦੋਂ ਸਮਨਿੰਗ ਤੋਂ ਪਹਿਲਾਂ ਵੀ ਪੁੱਤ ਜੇ ਚਲੋ ਆਪਣੀ ਧੀਆਂ ਵਰਗੀ ਹੈ, ਵੀ ਜੇ ਚਲੋ ਇੱਕ ਜਿਵੇਂ ਪਹਿਲਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਟਵੀਟ ਕੀਤਾ ਤੇ ਜੇ ਆਪਣੇ ਤੋਂ ਕਿਤੇ ਮਾਫੀ ਮੰਗ ਲੈਂਦੀ ਹੈਗੀ ਤਾਂ ਆਪਾਂ ਆਪਦਾ ਕੰਪਲੇਂਟ ਵਾਪਸ ਲੈ ਲਾਂਗੇ।
ਪਰ ਨਹੀਂ ਕੀਤਾ।
ਪਰ ਕੋਈ ਅੱਜ ਤੱਕ ਸਰ ਇਸ ਤਰ੍ਹਾਂ ਦਾ ਨਾ ਕੋਈ ਲਿਖਤੀ, ਨਾ ਕੋਈ ਸੋਸ਼ਲ ਮੀਡੀਆ ਰਾਹੀਂ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਮੈਟਰ ਨਹੀਂ ਸਾਹਮਣੇ ਆਇਆ।